ਕਦੋਂ ਤੱਕ ਕੋਈ ਰਿਸ਼ਤੇਦਾਰ, ਕੋਈ ਆਂਢ ਗੁਆਂਢ ਦਾ ਆ ਜੇ, ਉਹ ਤਾਂ ਚੰਗੀ ਬਣ ਜਾਂਦੀ ਇਹਦੀ ਨੂੰਹ, ਨਹੀਂ ਸਾਰਾ ਦਿਨ ਇਹਨੂੰ ਸਤਾਈ ਜਾਂਦੀ ਆ।
ਹਾਏ ਹਾਏ ਤਾਈ, ਕਿਉਂ ਰੱਬ ਨੂੰ ਥੱਲੇ ਲਾਉਣ ਵਾਲਾ ਕੀਤਾ ਗਾ? ਮੇਰੀ ਸੱਸ ਤਾਂ ਰੱਬ ਵਰਗੀ ਐ, ਮੈਂ ਤਾਂ ਇਹਨੂੰ ਊਂ ਹੀ ਨਹੀਂ ਕਦੇ ਦੁਖੀ ਕੀਤਾ।
ਉਹ ਮੈਂ ਨਹੀਂ ਖਾਣੀ ਰੋਟੀ ਯਾਰ, ਹੁਣ ਤਾਂ ਆਇਆ ਸੀ, ਆਉਂਦਿਆਂ ਨੂੰ ਤੁਸੀਂ ਕਲੇਸ਼ ਪਾ ਰੱਖਿਆ। ਇਹੋ ਜਿਹੇ ਕਲੇਸ਼ 'ਚ ਭੁੱਖ ਲੱਗਦੀ ਹੈਗੀ?
ਮੈਨੂੰ ਤਾਂ ਨਹੀਂ ਦੇਣੀ ਸੀ ਰੋਟੀ, ਮੇਰੇ ਪੁੱਤ ਨੂੰ ਤਾਂ ਖਵਾ ਆਂਦੀ, ਉਹ ਵਗ ਗਿਆ ਭੁੱਖਾ।
ਚੁੱਪ ਕਰ ਬਾਈ। ਓਹੋ ਭੈਣੇ, ਕਿਤੇ ਬੈਠ ਵੀ ਜਾਇਆ ਕਰ, ਸਾਰਾ ਦਿਨ ਕੰਮ ਹੀ ਕਰੀ ਜਾਂਦੀ ਰਹਿੰਦੀ ਆ।
ਆਪਦੇ ਘਰ ਦਾ ਕੰਮ ਹੈ ਭੈਣੇ, ਕਿਹੜਾ ਕਿਸੇ ਦਾ ਕੰਮ ਹੈ? ਹੈਂ, ਕੰਮ ਕਰਦਾ ਬੰਦਾ ਵਧੀਆ ਰਹਿੰਦਾ ਹੈਗਾ, ਸਰੀਰ ਵਧੀਆ ਰਹਿੰਦਾ ਹੈ। ਹੁਣ ਜੇ ਮੈਂ ਬਹਿ ਜੂੰਗੀ ਤਾਂ ਫਿਰ ਬਹਿ ਜੂੰਗੀ, ਫਿਰ ਮੇਰੇ ਗੋਡੇ ਖੜ ਜਾਣਗੇ।
ਮੈਂ ਤਾਂ ਐਂ ਕਹਿੰਦੀ ਆ ਭੈਣੇ, ਬੁੱਢਾ ਸਰੀਰ ਆ, ਕੋਈ ਸੱਟ ਵੱਜ ਗਈ ਨਾ, ਕਿਸੇ ਸਾਹਮਣਾ ਵੀ ਨਹੀਂ। ਤੈਨੂੰ ਪਤੀ ਆ ਅੱਜ ਕੱਲ ਦੇ ਜਵਾਕ ਕਿੱਥੇ ਸਾਂਭਦੇ ਨੇਗੇ।
ਉਹ ਤਾਂ ਭੈਣੇ ਤੇਰੀ ਗੱਲ ਸਹੀ ਹੈ ਵੀ ਅੱਜ ਕੱਲ ਕੋਈ ਕਿਸੇ ਨੂੰ ਸਾਂਭਦਾ ਨਹੀਂ ਹੈਗਾ, ਪਰ ਉਹ ਪਰਮਾਤਮਾ ਹੈਗਾ, ਉਹ ਆਪ ਹੀ ਸਾਂਭੂ।
ਇਹ ਤਾਂ ਹੈ ਭੈਣੇ ਵੀ ਪਰਮਾਤਮਾ ਹੈਗਾ, ਤੈਨੂੰ ਪਤਾ ਹੀ ਹੈਗਾ, ਤੇਰੀ ਨੂੰਹ ਘਰੇ ਹੈਗੀ, ਆਪਦਾ ਕੰਮ ਆਪ ਕਰਿਆ ਕਰੇ। ਤੈਨੂੰ ਪਤਾ ਵੀ ਬੁੱਢੇ ਸਰੀਰ ਤੇ ਜੇ ਸੱਟ ਵੱਜ ਗਈ ਨਾ, ਔਖਾ ਹੋ ਜਾਂਦਾਗਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਭਾਈ।
ਤੁਸੀਂ ਕਦੋਂ ਆਏ ਸੀ?
ਬਸ ਹੁਣੇ ਆਈ ਸੀ ਪੁੱਤ। ਹੋਰ ਮੈਂ ਤਾਂ ਇਸ ਵੇਲੇ ਭੈਣੇ ਵਿਹਲੀ ਹੁੰਨੀ ਆਂਗੀ, ਮੇਰੀਆਂ ਨੂੰਹਾਂ ਤਾਂ ਆਪੇ ਕੰਮ ਕਰ ਲੈਂਦੀਆਂ ਨੇਗੀਆਂ।
ਮੈਂ ਤਾਂ ਤਾਈ ਜੀ ਬਾਲੇ ਵਾਰਾਂ ਕਿਹਾਗਾ ਵੀ ਮੰਮੀ, ਕੰਮ ਤਾਂ ਮੈਂ ਆਪੇ ਕਰ ਲਿਆ ਕਰੂੰਗੀ, ਵੀ ਤੂੰ ਨਾ ਗੇੜਾ ਫੇੜਾ ਕੱਢਿਆ ਆਇਆ ਘਰਾਂ 'ਚ, ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਦਿਲ ਹੌਲਾ ਹੋ ਜਾਂਦਾ ਆਪਦਾ।
ਇਹ ਤਾਂ ਹੈ ਵੀਰਪਾਲ, ਤੂੰ ਤਾਂ ਕਰਮ ਵਾਲੀ ਆ, ਤੇਰੀ ਮਾਵਾਂ ਵਰਗੀ ਸੱਸ ਮਿਲ ਗਈ। ਮੈਂ ਤਾਂ ਇਹਨੂੰ ਪਹਿਲਾਂ ਕਹਿ ਕੇ ਹਟੀ ਆਂ ਵੀ ਬੁੱਢਾ ਸਰੀਰ ਹੋ ਰਿਹਾ, ਦੇ ਸੱਟ ਵੱਜ ਗਈ ਨਾਲ ਵੀਰਪਾਲ ਨੂੰ ਔਖਾ ਹੋ ਜਾਊਗਾ।
ਸੱਟ ਤਾਂ ਦੂਰ ਦੀ ਗੱਲ ਹੈਗੀ ਜਦੋਂ ਵੱਜੂਗੀ। ਮੈਂ ਤਾਂ ਐਂ ਕਹਿੰਦੀ ਆ ਤਾਈ ਜੀ, ਠੰਡ ਵਾਲੀ ਆ, ਠੰਡ 'ਚ ਬੈਠੀ ਕੱਪੜੇ ਧੋਈ ਜਾਂਦੀ ਹੈਗੀ, ਬਿਮਾਰ ਹੋ ਗਈ ਮੈਨੂੰ ਔਖਾ ਹੋ ਜਾਊਗਾ। ਚਲੋ ਮੰਮੀ ਤੁਸੀਂ ਉੱਠੋ, ਮੈਂ ਧੋ ਲੂੰਗੀ ਕੱਪੜੇ।
ਨਹੀਂ ਪੁੱਤ, ਹੁਣ ਮੈਂ ਤਾਂ ਠੰਡ 'ਚ ਬੈਠੀ ਹੋਈ ਆ, ਹੁਣ ਤੂੰ ਕੀ ਕਰੇਂਗੀ? ਤੂੰ ਹੋਰ ਕੰਮ ਕਰ ਲੈ ਕੋਈ ਉਧਰ।
ਲੈ ਦੇਖ ਲੈ ਤਾਈ ਜੀ, ਹੁਣ ਕਿਹੜਾ ਮੇਰੇ ਕਹੇ ਤੋਂ ਉੱਠਦੀ ਹੈਗੀ, ਐਨੀ ਠੰਡ ਹੋਈ ਪਈ ਹੈਗੀ, ਹੁਣ ਬਿਮਾਰ ਹੀ ਹੋਣਗੇ ਠੰਡ 'ਚ ਜਦੋਂ ਮੇਰੇ ਕਹੇ ਹੀ ਨਹੀਂ ਲੱਗਦੇ।
ਹੋਰ ਭੈਣੇ ਖੜੀ ਹੋ ਜਾ, ਕਦ ਵੀਰਪਾਲ ਕਹੀ ਜਾਂਦੀ ਆ। ਮੈਂ ਤਾਂ ਤੇਰੇ ਕੋਲੇ ਆਈ ਆਈ ਸੀ, ਉਹ ਰਾਜ ਨੇ ਨਾ ਅੱਖਾਂ ਦਾ ਆਪਰੇਸ਼ਨ ਕਰਾਇਆਗਾ, ਆਪਾਂ ਉਹਨਾਂ ਦੇ ਘਰੇ ਜਾ ਕੇ ਪਤਾ ਲਿਆਈਏ।
ਐ ਕਰ ਭੈਣੇ, ਤੂੰ ਜਾਇਆ, ਮੈਂ ਤਾਂ ਕਿਤੇ ਫੇਰ ਜਾ ਆਉਂਗੀ, ਲਿਆਉਂਗੀ ਪਤਾ। ਮੈਂ ਹੁਣ ਨਾਲ ਨਾ ਕੱਪੜੇ ਧੋ ਕੇ ਮੈਨੂੰ ਠੰਡ ਜੀ ਚੜੀ ਜਾਂਦੀ ਹੈਗੀ, ਮੈਂ ਇੱਥੋਂ ਨਹੀਂ ਭੈਣੇ ਜਾਇਆ ਜਾਣਾ।
ਮੈਂ ਤਾਂ ਭੈਣੇ ਤਿਆਰ ਜਾ ਹੋ ਕੇ ਆਈ ਸੀ, ਮੈਂ ਕਿਹਾ ਮੈਂ ਤੇ ਸ਼ਿੰਦਰ ਨਾ ਦੋਨੇ ਜਾ ਕੇ ਰਾਜ ਦਾ ਪਤਾ ਲਿਆਵਾਂਗੇ, ਫਿਰ ਮੈਂ ਜਾਇਆ ਮੈਂ ਕੱਲੀ।
ਮੰਮੀ ਜੇ ਤੁਸੀਂ ਜਾਣਾ ਵਗ ਜਾਓ ਨਾ ਤਾਈ ਜੀ ਨਾਲ, ਹੁਣ ਤਾਂ ਤਾਈ ਜੀ ਜਾਂਦੀ ਹੈਗੀ।
ਨਹੀਂ ਪੁੱਤ, ਮੈਂ ਨਹੀਂ ਜਾਣਾ।
ਚੰਗਾ ਭੈਣੇ, ਫਿਰ ਮੈਂ ਤਾਂ ਜਾ ਕੇ ਆਉਣੀ ਹੈਗੀ, ਉਦੋਂ ਬਾਅਦ ਤਾਂ ਮੈਂ ਬਾਹਰੇ ਜਾਣਾਗਾ, ਰਿਸ਼ਤੇਦਾਰੀ ਚ ਫੋਨ ਆਇਆ ਸੀਗਾ। ਚੰਗਾ ਪੁੱਤ, ਫਿਰ ਮੈਂ ਜਾਨੀ ਆ।
ਠੀਕ ਹੈ ਤਾਈ।
ਹੈ ਮੰਮੀ, ਕੀ ਗੱਲਾਂ ਕਰਦੀ ਸੀ ਤਾਈ ਕੋਲੇ? ਮੇਰੇ ਬਾਰੇ ਗੱਲਾਂ ਕਰਦੀ ਸੀ ਕੋਈ?
ਨਹੀਂ ਪੁੱਤ, ਤੇਰੇ ਬਾਰੇ ਉਹਨੇ ਕੋਈ ਗੱਲ ਨਹੀਂ ਕੀਤੀ।
ਕੋਈ ਗੱਲ ਨਹੀਂ, ਪੈ ਜਾਂਦੇ ਮੇਰੇ ਕੰਨਾਂ 'ਚ ਕੋਈ ਗੱਲ ਵੀ ਮੇਰੇ ਬਾਰੇ ਕਰਦੇ ਹੋ, ਫੇਰ ਦੇਖੀ ਤੁਹਾਡੇ ਨਾਲ ਕੀ ਬਣਦੀ ਹੈਗੀ। ਨਾ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪਤਾ ਪੁਤਾ ਲਿਆਉਣ ਦੀ। ਮੈਂ ਦੋ ਚਾਦਰਾਂ ਹੋਰ ਲਿਆਉਣੀਆਂ ਹੈਗੀ, ਉਹ ਵੀ ਧੋਣੀਆਂ ਹੋਣਗੀਆਂ।
ਪੁੱਤ, ਇੰਨੀ ਤਾਂ ਠੰਡ ਹੋਈ ਪਈ ਹੈ, ਹੈ ਮੈਂ ਤਾਂ ਆ ਮਸਾਂ ਧੋਤੇ ਨੇ, ਹੁਣ ਮੈਂ ਚਾਦਰਾਂ ਕਿਵੇਂ ਧੋਊਂਗੀ?
ਕੁਛ ਨਹੀਂ ਹੁੰਦਾ, ਕਿਧਰੇ ਨਹੀਂ ਤੁਸੀਂ ਠੰਡ ਨਾਲ ਮਰਦੇ। ਹੁਣ ਠੰਡੇ ਪਾਣੀ 'ਚ ਤੁਸੀਂ ਤਾਂ ਹੱਥ ਡੋਬੇ ਨੇਗੇ, ਮੈਂ ਵੀ ਡੋਬਾਂ? ਮੈਂ ਲਿਆਉਣੀ ਹੈਗੀ ਦੋ ਚਾਦਰਾਂ, ਉਹ ਵੀ ਧੋਣੀਆਂ ਹੋਣਗੀਆਂ। ਲੈ ਫੜ, ਆ ਪੰਜਾਂ ਨੇ ਦੋ ਚਾਦਰਾਂ, ਜਦੋਂ ਹੱਥ ਧੋਤੇ ਗਏ ਨਾ, ਇਹਨਾਂ ਨੂੰ ਵੀ ਧੋ ਦੀ। ਕੋਈ ਲੋੜ ਨਹੀਂ ਆ ਰੋਣ ਵਾਲੇ ਡਰਾਮੇ ਜੇ ਕਰਨ ਦੀ, ਮੈਂ ਨਹੀਂ ਇਹ ਡਰਾਮੇ ਜੇ ਤੋਂ ਡਰਦੀ। ਚੁੱਪ ਕਰਕੇ ਨਾ ਜਿਹੜੀਆਂ ਉਹ ਦੋ ਚਾਦਰਾਂ ਪਈਆਂ ਨੇ, ਉਹ ਧੋ ਦੇ।
ਰੱਬਾ, ਤੂੰ ਤਾਂ ਮੈਨੂੰ ਚੱਕ ਲੈ। ਹਾਏ, ਮੈਂ ਤਾਂ ਬਾਹਲੀ ਔਖੀ ਹੋਈ ਪਈ ਆ, ਕੀ ਕਰਾਂ ਮੈਂ?
ਇਹ ਕੀ ਜਾਣੂ, ਇਹਨੂੰ ਕੀ ਪਤਾ ਲੱਗੂਗਾ? ਜਦੋਂ ਇਹਨੂੰ ਰੋਟੀ ਨਾ ਨਾ ਮਿਲੀ, ਫੇਰ ਲੱਗੂ ਪਤਾ। ਇਹ ਮੇਰੀਆਂ ਤਾਈ ਦੇ ਬਾਹਲੀਆਂ ਗੱਲਾਂ ਜੀਆਂ ਕਰਨ ਲੱਗੀ ਹੈ ਨਾ। ਕੋਈ ਨਾ, ਮੈਂ ਦੱਸੂ ਇਹਨੂੰ ਗੱਲਾਂ ਕਰਨ ਦਾ ਪਤਾ ਵੀ ਗੱਲਾਂ ਐ ਹੁੰਦੀਆਂ ਨੇਗੀਆਂ। ਨਹੀਂ ਤਾਂ ਰੋਟੀਆਂ ਖਾ ਲੈਂਦੀ ਆ, ਹੁਣ ਲੱਗੂ ਪਤਾ ਜਦੋਂ ਭੁੱਖੀ ਮਰੀ। ਨਹੀਂ ਮੇਰੀਆਂ ਗੱਲਾਂ ਬਣਾਉਂਦੀ ਐ ਇਹ ਜੀ। ਸਮਾਰ ਕੇ ਡਾਲਿਆ, ਕਿਤੇ ਖੋਲ ਵੀ ਨਾ ਲਵੇ, ਦੇਖ ਵੀ ਨਾ ਲਵੇ।
ਲਿਆ ਹੀ ਪਤਾ ਮੰਮੀ?
ਹਾਂ ਪੁੱਤ, ਪਤਾ ਤਾਂ ਮੈਂ ਲਿਆਈ।
ਆਏ ਮੂੰਹ ਜਿਹਾ ਕਿਉਂ ਬਣਾਇਆ ਫਿਰ?
ਕੀ ਦੱਸਾਂ ਪੁੱਤ, ਤੇਰੀ ਨਾ ਚਾਚੀ ਤੇ ਮੈਨੂੰ ਬਾਹਲੀ ਤਰਸ ਆਉਂਦਾ ਗਾ।
ਕੀ ਗੱਲ ਹੋ ਗਈ ਅੰਮੀ, ਚਾਚੀ ਤੇ ਕਿਉਂ ਤਰਸ ਆਉਂਦਾ ਤੈਨੂੰ?
ਕੀ ਦੱਸਾਂ ਪੁੱਤ, ਉਹਦੀ ਨੂੰਹ ਤਾਂ ਨਾ ਬਾਹਲੀ ਭੈੜੀ ਹੈਗੀ, ਸਾਰਾ ਕੰਮ ਕਰਵਾਉਂਦੀ ਹੈਗੀ ਤੇ ਮੇਰੇ ਹੁੰਦੇ ਤਾਂ ਬਾਹਲੀ ਚੰਗੀ ਬਣੀ, ਪਿੱਛੋਂ ਨਾ ਦੇਖਦਾ ਜ਼ੁਲਮ ਕਰਦੀ ਉਹਦੇ ਤੇ। ਸਾਰਾ ਕੰਮ ਕਰਾਈ ਜਾਵੇ, ਠੰਡੇ ਪਾਣੀ 'ਚ ਬਿਠਾ ਰੱਖੀ, ਕੱਪੜੇ ਧਵਾਉਣ ਲੱਗ ਰਹੀ।
ਅੱਛਾ ਅੰਮੀ।
ਹੋਰ ਪੁੱਤ।
ਮੰਮੀ, ਜੇ ਤੂੰ ਕਹਿਣੀ ਐ ਵੀ ਭਾਬੀ ਉਹ ਤੇ ਇੰਨਾ ਜ਼ੁਲਮ ਕਰਦੀ ਆ, ਤਾਂ ਉਹ ਦੱਸ ਕਿਉਂ ਨਹੀਂ ਦਿੰਦੀ ਵੀਰੇ ਨੂੰ?
ਉਹ ਪੁੱਤ ਨਾ ਤੇਰੀ ਚਾਚੀ ਬਾਹਲੀ ਭੋਲੀ ਹੈਗੀ, ਉਹ ਡਰਦੀ ਹੈਗੀ ਵੀ ਮੇਰੇ ਪੁੱਤ ਦਾ ਨਾ ਘਰ ਨਾ ਖਰਾਬ ਹੋ ਜੇ।
ਅੰਮੀ, ਚਾਚੀ ਦੀ ਮਦਦ ਆਪਾਂ ਤਾਂ ਕਰਾਂਗੇ ਜੇ ਚਾਚੀ ਆਪਾਂ ਨੂੰ ਕਹੂਗੀ ਵੀ ਮੇਰੀ ਮਦਦ ਕਰੋ।
ਹੁਣ ਦੱਸ ਕੇ ਤਾਂ ਹਟੀ ਆਂ ਮੈਂ ਤੁਹਾਨੂੰ ਵੀ ਤੁਹਾਡੀ ਚਾਚੀ ਬਾਹਲੀ ਭੋਲੀ ਆ, ਵੀ ਆਪਦੇ ਪੁੱਤ ਦਾ ਘਰ ਖਰਾਬ ਹੋਣ ਤੋਂ ਡਰਦੀ ਆ। ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਜੇ ਤੇਰੀ ਚਾਚੀ ਦੀ ਆਪਾਂ ਨਾ ਮਦਦ ਕਰ ਦਈਏ।
ਮੰਮੀ, ਤੂੰ ਮਦਦ ਕਰਨ ਨੂੰ ਤਾਂ ਕਹਿਣੀ ਐ, ਹੁਣ ਆਪਣੇ ਕੋਲੇ ਕਿਹੜਾ ਕੋਈ ਸਬੂਤ ਐ? ਜੇ ਤਾਂ ਆਪਾਂ ਬਾਈ ਨੂੰ ਪੱਕਾ ਸਬੂਤ ਦਿਖਾਈਏ, ਫੇਰ ਤਾਂ ਇਹ ਗੱਲ ਦਾ ਕੋਈ ਹੱਲ ਹੋ ਜਾਊਗਾ।
ਮੁੰਡੇ ਨੂੰ ਤਾਂ ਉਹਨੇ ਨਾ ਪੂਰਾ ਮਗਰ ਲਾਇਆ ਹੋਇਆਗਾ, ਜੇ ਆਪਾਂ ਕੋਈ ਗੱਲ ਦੱਸਾਂਗੇ ਵੀ, ਉਹ ਆਪਣੀ ਮੰਨਦਾ ਨਹੀਂਗਾ।
ਫਿਰ ਆਪਾਂ ਕਿਉਂ ਮੰਮੀ ਦੁਸ਼ਮਣੀ ਮੁੱਲ ਲੈਣੀ ਹੈਗੀ? ਨਾਲ ਤੈਨੂੰ ਵੀਰਪਾਲ ਦਾ ਪਤਾ ਹੈਗਾ, ਉਹ ਕਿੰਨੀ ਖਰਾਬ ਆ, ਸਾਰੀ ਗੱਲ ਆਪਣੇ ਤੇ ਆ ਜਾਊਗੀ।
ਪੁੱਤ ਤੇ ਐਂ ਕਰਨ ਲੱਗ ਗਏ ਨਾ ਸਾਰੇ, ਕੋਈ ਕਿਸੇ ਦੀ ਮਦਦ ਨਾ ਕਰੇ। ਇਹ ਤਾਂ ਪੁੱਤ ਜ਼ੁਲਮ ਦੇਖਣਾ ਵੀ ਪਾਪ ਆਪਾਂ ਨੂੰ।
ਕੋਈ ਨਾ ਮੰਮੀ, ਕਰਦੇ ਆ ਕੋਈ ਹੱਲ ਫਿਰ, ਕਿਉਂ ਗੁਰੀ?
ਹਾਂ, ਆਪਾਂ ਕੋਈ ਸਬੂਤ ਲੱਭ ਲਈਏ।
ਹਾਂ।
ਚੱਲ ਠੀਕ ਆ ਪੁੱਤ, ਕੋਈ ਭਾਲ ਲੂ ਸਬੂਤ।
ਹਾਂ,
ਹਾਂ ਹਾਂ ਮੰਮੀ, ਫੇਰ ਹੀ ਆਪਣਾ ਵੀ ਗੱਲ ਕਰੇ ਦਾ ਫਾਇਦਾ ਉਹਨਾਂ ਨਾਲ, ਜੇ ਆਪਣੇ ਕੋਲ ਕੋਈ ਸਬੂਤ ਹੋਊਗਾ।
ਚੰਗਾ ਪੁੱਤ।
ਨਹੀਂ ਬਿਨਾਂ ਗੱਲ ਤੋਂ ਤਾਂ ਆਪਾਂ ਕਿੱਥੇ ਉਹ ਕਰਾਂਗੇ, ਹੈਂ?
ਹਾਂ, ਇਹ ਤਾਂ ਫਿਰ ਮੁੱਲ ਲੜਾਈ ਹੋਊਗੀ, ਫਿਰ ਉਹ ਆਪਣੇ ਨਾਲ ਲੜੂਗਾ ਉਹ।
ਨਹੀਂ ਤਾਂ ਆਪਣੀ ਪਿੱਛੇ ਪੈ ਜਾਣਗੇ ਉਹ।
ਚੱਲ ਠੀਕ ਆ ਪੁੱਤ, ਕੰਮ ਕਰ ਲਓ ਕੋਈ।
ਹਾਂ,
ਹਾਂ, ਕੋਈ ਗੱਲ ਨਹੀਂ।
ਮਾਤਾ, ਕੀ ਭਾਲੀ ਜਾਨੀ ਐ?
ਰੋਟੀ ਸਬਜ਼ੀ ਮੇਰੇ ਖਾਤਰ ਬਣਾਈ ਨਹੀਂ?
ਸਬਜ਼ੀ ਤਾਂ ਮੰਮੀ ਥੋੜੀ ਜਿਹੀ ਸੀ, ਬਚੀ ਨੀ ਗੀ। ਆਟਾ ਨਾ ਫਰਿੱਜ 'ਚ ਪਿਆਗਾ ਥੋੜਾ ਜਿਹਾ, ਤੂੰ ਰੋਟੀਆਂ ਬਣਾ ਕੇ ਚਾਰ ਚੂਰ ਨਾਲ ਖਾ ਲੈ।
ਪੁੱਤ, ਮੈਂ ਕਦੋਂ ਦੀ ਕੱਪੜੇ ਧੋਈ ਜਾਂਦੀ ਹੈਗੀ ਹੈ ਇੰਨੀ ਠੰਡ 'ਚ ਹੈ, ਹੁਣ ਮੇਰੇ 'ਚ ਤੰਤ ਨਹੀਂ ਹੈਗਾ ਵੀ ਮੈਂ ਰੋਟੀਆਂ ਪਕਾ ਕੇ ਖਾ ਲਾਂ।
ਜੇ ਤੂੰ ਕੰਮ ਕੀਤਾ ਨਾ, ਕੰਮ ਮੈਂ ਵੀ ਕੀਤਾਗਾ। ਮੇਰੇ 'ਚ ਵੀ ਨਹੀਂ ਹੁਣ ਜਾਨ ਹੈਗੀ ਰੋਟੀ ਬਣਾਉਣ ਦੀ, ਆਪੇ ਬਣਾ ਕੇ ਖਾ ਲੈ।
ਪੁੱਤ, ਐਂ ਕਾਹਤੋਂ ਕਰਦੀ ਐ? ਦੋ ਰੋਟੀਆਂ ਬਣਾ ਦੇ ਮੈਨੂੰ।
ਮੈਂ ਕੀ ਕਰਾਂ ਫਿਰ? ਮੈਂ ਇੱਥੋਂ ਨਹੀਂ ਬਣਦੀ ਰੋਟੀ ਰੋਟੀ, ਆਪਦੀ ਆਪੇ ਬਣਾ ਕੇ ਖਾ ਲੈ। ਨਾ ਹੋਰ ਦੱਸ ਲੈ ਤਾਈ ਨੂੰ ਮੇਰੀਆਂ ਗੱਲਾਂ। ਆ ਤਾਈ ਨੂੰ ਗੱਲਾਂ ਦੱਸਣ ਕਰਕੇ ਭੁੱਖੀ ਰਹੀ ਹੈਗੀ, ਨਹੀਂ ਰੋਟੀ ਨਾ ਮਿਲ ਜਾਂਦੀ ਟਾਈਮ ਤੇ ਤੈਨੂੰ। ਆ ਗਏ ਤੁਸੀਂ?
ਹਾਂ, ਮੈਂ ਤਾਂ ਆ ਗਿਆ।
ਹਾਂ,
ਮੰਮੀ ਕਿਹੜੇ ਟਾਈਮ ਸੁੱਤੀ ਪਈ ਹੈਗੀ?
ਕੋਈ ਨਾ, ਮੰਮੀ ਬਾਰੇ ਵੀ ਫੇਰ ਦੱਸਦੀ ਹੈਗੀ ਤੁਹਾਨੂੰ। ਪਹਿਲਾਂ ਤੁਸੀਂ ਨਾ ਅੰਦਰ ਜਾ ਕੇ ਰੋਟੀ ਖਾਓ, ਰੋਟੀ ਬਣੀ ਪਈ ਹੈ।
ਚੱਲ ਆ ਜਾ, ਖਾ ਲੈਣਾ।
ਨਾ ਜੇ ਮੈਂ ਕੁਝ ਬੋਲਦੀ ਆ ਨਾ, ਫਿਰ ਕਹਿੰਦੇ ਨੇ ਨੂੰ ਮਾੜੀ ਹੈਗੀ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀਗੀ, ਇੱਕ ਤਾਂ ਮੰਮੀ ਤਾਈ ਨੂੰ ਨਾ ਸਵੇਰੇ ਸਵੇਰੇ ਹੀ ਬੁਲਾ ਲੈਂਦੀ ਹੈਗੀ, ਤਾਈ ਲਵੇ ਫਿਰ ਮੇਰੀਆਂ ਚੁਗਲੀਆਂ ਕਰਦੀ ਹੈਗੀ।
ਅੱਛਾ, ਇਹੋ ਜਿਹੀਆਂ ਕੀ ਚੁਗਲੀਆਂ ਕਰਦੀ ਹੈ ਤੇਰੀਆਂ, ਇੰਨੀ ਭੜਕੀ ਪਈਆਂ ਤੂੰ ਤਾਂ।
ਚੁਗਲੀਆਂ ਤਾਂ ਜਿਹੜੀਆਂ ਕਰਦੀ ਉਹ ਵੱਖ ਨੇ, ਤਾਈ ਕਿਹੜਾ ਉਹਨੂੰ ਟਿਕਣ ਦਿੰਦੀ ਐ? ਪਤਾ ਨਹੀਂ ਕਿੱਧਰ ਲੈ ਗਈ ਸੀਗੀ ਉਹਨੂੰ, ਇੰਨੀ ਠੰਡ ਹੈਗੀ, ਘਰੇ ਤਾਂ ਟਿਕਦੀ ਨਹੀਂਗੀ। ਆ ਕੇ ਕਹਿੰਦੀ ਮੈਂ ਰੋਟੀ ਨਹੀਂ ਖਾਣੀ, ਮੈਂ ਤਾਂ ਦਲੀਆ ਖਾਣਾ ਹੈਗਾ।
ਅੱਛਾ ਯਾਰ, ਫਿਰ ਐਡੀ ਕੀ ਗੱਲ ਸੀਗੀ? ਜੇ ਰੋਟੀ ਨਹੀਂ ਖਾਣੀ ਸੀਗੀ ਮੰਮੀ ਨੇ, ਤੂੰ ਉਹਨੂੰ ਦਲੀਆ ਬਣਾਉਣ ਦੀ, ਫਿਰ ਕੀ ਹੁੰਦਾ ਸੀ?
ਮੈਂ ਕੀ ਕਰਾਂ ਜੀ, ਪਹਿਲਾਂ ਤਾਂ ਮੈਂ ਇੰਨੇ ਕੱਪੜੇ ਧੋ ਕੇ ਹਟੀ ਆਂਗੀ, ਦੋ ਤਿੰਨ ਚਾਦਰਾਂ ਹੋਈਆਂ ਪਈਆਂ ਸੀ ਧੋਣ ਵਾਲੀਆਂ, ਉਹ ਧੋਤੀਆਂ, ਸਾਰਾ ਘਰ ਦਾ ਕੰਮ ਕੀਤਾ, ਮੈਂ ਵੀ ਥੱਕ ਗਈ। ਮੈਂ ਕਹਤਾ ਮੈਥੋਂ ਦਲੀਆ ਬਣਦਾ ਨਹੀਂ, ਮੰਮੀ ਰੁੱਸ ਕੇ ਪੈ ਗਈ।
ਯਾਰ ਮੰਮੀ ਦਾ ਵੀ ਕੋਈ ਹੱਲ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ।
ਨਾ ਨਾ, ਤੁਸੀਂ ਨਾ ਕੋਈ ਗੱਲ ਕਰੋ, ਫਿਰ ਮੰਮੀ ਬੁੜੀਆਂ ਲਵੇ ਫੇਰ ਚੁਗਲੀਆਂ ਕਰੂਗੀ, ਕਹੂਗੀ ਮੇਰੀ ਨੂੰਹ ਮਾੜੀ ਐ, ਮੁੰਡੇ ਨੂੰ ਸਿਖਾ ਕੇ ਮਗਰ ਲਾ ਲਿਆ ਆਪਦੇ।
ਇਹ 'ਚ ਮਗਰ ਲਾਉਣ ਵਾਲੀ ਕਿਹੜੀ ਗੱਲ ਹੈ? ਮੈਂ ਮੰਮੀ ਨੂੰ ਵੀ ਪੁੱਛਾਂ ਵੀ ਗੱਲ ਕੀ ਹੈਗੀ।
ਪੁੱਤ, ਮੈਂ ਦੱਸਦੀ ਆਂ ਤੈਨੂੰ, ਮੈਂ ਤਾਂ ਨਾ ਤੇਰੇ ਨਾਲ ਸਾਰੀਆਂ ਗੱਲਾਂ ਕਰਨੀਆਂ ਨੇ। ਮੈਂ ਤਾਂ ਇਹ ਰੋਟੀ ਨਹੀਂ ਦਿੰਦੀ ਹੈਗੀ, ਇੰਨੇ ਕੱਪੜੇ ਧੋ ਕੇ ਹਟੀ ਮੈਂ ਠੰਡ 'ਚ ਹੈ, ਹਰ ਕੇ ਉੱਥੇ ਭੁੱਖੀ ਸੌਂਗੀ ਮੈਂ।
ਮੰਮੀ, ਮੈਂ ਤਾਂ ਨਾ ਤੇਰੇ ਤੋਂ ਤੰਗ ਆ ਗਿਆ, ਕਸੂਰ ਤੇਰਾ ਆਪਦਾ ਹੁੰਦਾ ਹੈਗਾ, ਕਹਿੰਦੀ ਤੂੰ ਦੂਜਿਆਂ ਨੂੰ ਹੈਗੀ।
ਹਾਂ ਹਾਂ, ਕੱਪੜੇ ਤਾਂ ਮੈਂ ਧੋਤੇ ਨੇ, ਤੈਂ ਕਿੱਥੋਂ ਧੋਤੇ ਨੇ? ਮੈਂ ਕੁਛ ਵੀ ਕਰਾਂ, ਮੈਂ ਹੀ ਮਾੜੀ ਵੱਜਦੀ ਆ।
ਉਹ ਮੈਂ ਤਾਂ ਸਵੇਰ ਦਾ ਖੇਤ ਕੰਮ ਤੇ ਲੱਗਿਆ ਹੋਇਆ ਸੀ ਯਾਰ, ਹੁਣ ਰੋਟੀ ਖਾਣ ਆਇਆ ਸੀਗਾ, ਆਉਂਦੇ ਨੂੰ ਤੁਸੀਂ ਕਲੇਸ਼ ਪਾਈ ਬੈਠੀ ਹੋ। ਮੇਰੇ ਤਾਂ ਨਾ ਤੁਸੀਂ ਦਿਮਾਗ ਖਰਾਬ ਕਰ ਰੱਖਿਆ। ਮੰਮੀ, ਤੁਸੀਂ ਤਾਂ ਸਿਆਣੇ ਹੋਗੇ, ਤੁਸੀਂ ਐਂ ਕਿਉਂ ਕਰਦੇ ਹੋਗੇ? ਸਾਰਾ ਕੁਝ ਦਿੱਤਾ ਹੈ ਪਰਮਾਤਮਾ ਨੇ, ਰਲ ਮਿਲ ਕੇ ਰਿਹਾ ਕਰੋ। ਤਾਂ ਤਾਈ ਦੀਆਂ ਗੱਲਾਂ ਚ ਆ ਕੇ ਘਰੇ ਕਲੇਸ਼ ਪਾਈ ਜਾਂਦੀ ਹੋਗੀਆਂ।
ਕੋਈ ਨਾ ਜੀ, ਜੇ ਮੰਮੀ ਨੂੰ ਦਲੀਏ ਦੀ ਜਿੱਦ ਹੈ ਨਾ, ਦਲੀਆ ਮੈਂ ਬਣਾ ਦੂੰਗੀ, ਤੁਸੀਂ ਰੋਟੀ ਖਾ ਲਓ।
ਉਹ ਮੈਂ ਨਹੀਂ ਖਾਣੀ ਰੋਟੀ ਯਾਰ, ਹੁਣ ਤਾਂ ਆਇਆ ਸੀ, ਆਉਂਦਿਆਂ ਨੂੰ ਤੁਸੀਂ ਕਲੇਸ਼ ਪਾ ਰੱਖਿਆ। ਇਹੋ ਜਿਹੇ ਕਲੇਸ਼ 'ਚ ਭੁੱਖ ਲੱਗਦੀ ਹੈਗੀ?
ਮੈਨੂੰ ਤਾਂ ਨਹੀਂ ਦੇਣੀ ਸੀ ਰੋਟੀ, ਮੇਰੇ ਪੁੱਤ ਨੂੰ ਤਾਂ ਖਵਾ ਆਂਦੀ, ਉਹ ਵਗ ਗਿਆ ਭੁੱਖਾ।
ਚੰਗਾ ਭਲਾ ਤਾਂ ਉਹ ਰੋਟੀ ਖਾਣ ਲੱਗ ਗਿਆ ਸੀਗਾ, ਤੂੰ ਲੱਗ ਗਈ ਆ ਕੇ ਬੋਲਣ। ਤੇਰੀਆਂ ਗੱਲਾਂ ਸੁਣ ਕੇ ਉਹ ਭੜਕ ਗਿਆ, ਤਾਂ ਹੀ ਉਹ ਭੱਜ ਗਿਆ। ਦੇਖ ਲੈ, ਜੇ ਉਹਦੇ ਮੂੰਹ ਤੇ ਕੋਈ ਗੱਲ ਕੀਤੀ ਹੈਗੀ, ਫੇਰ ਦੇਖੀ ਤੇਰੇ ਨਾਲ ਕੀ ਬਣੂਗੀ।
ਚੱਲ ਪੁੱਤ, ਮੈਥੋਂ ਗਲਤੀ ਹੋ ਗਈ, ਹੁਣ ਨਹੀਂ ਮੈਂ ਅੱਗੇ ਤੋਂ ਇਹ ਉਹਨੂੰ ਕੁਝ ਵੀ ਨਹੀਂ ਦੱਸਦੀ ਹੈਗੀ। ਪਰ ਮੈਂ ਤਾਂ ਐਂ ਕਹਿੰਦੀ ਆ ਵੀ ਤੁਸੀਂ ਖੁਸ਼ ਰਹੋ, ਫੇਰ ਹੀ ਮੇਰੀ ਜਾਨ ਸੌਖੀ ਰਹੂਗੀ।
ਹਾਂ, ਬਣੀ ਨਾ ਗੱਲ, ਇਸੇ ਗੱਲ ਤੇ ਆ।
ਪੁੱਤ, ਐ ਲੰਘ ਗਿਆ, ਤਾਈ ਨੂੰ ਬੁਲਾਉਣਾ ਨਹੀਂ?
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇੱਕ ਗੱਲ ਕਹਿੰਦੀ ਸੀ, ਜੇ ਤੂੰ ਮੰਨੇਗਾ।
ਹਾਂ ਤਾਈ, ਦੱਸ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਤੂੰ ਘਰੇ ਗੇੜਾ ਮਾਰਦਾ ਰਿਹਾ ਕਰ, ਤੈਨੂੰ ਫੇਰ ਪਤਾ ਲੱਗੂਗਾ ਵੀ ਤੇਰੇ ਘਰ ਵਾਲੀ ਨਾ ਤੇਰੀ ਮਾਂ ਨਾਲ ਕੀ ਕਰਦੀ ਰਹਿੰਦੀ ਆ।
ਤਾਈ, ਮੇਰੇ ਗੇੜੇ ਮਾਰਨ ਨਾਲ ਘਰੇ ਕੀ ਹੋਊਗਾ? ਸ਼ਾਂਤੀ ਤਾਂ ਉਦੋਂ ਹੋਊਗੀ ਜਦੋਂ ਤੂੰ ਗੇੜੇ ਮਾਰਨ ਹਟ ਗਈ ਸਾਡੇ ਘਰੇ।
ਪੁੱਤ, ਮੈਂ ਕੀ ਕਰਤਾ?
ਮੇਰੇ ਨਾਲੋਂ ਤਾਂ ਨਾ ਤਾਈ ਸਾਡੇ ਘਰ ਬਾਰੇ ਤੈਨੂੰ ਵੱਧ ਪਤਾ ਹੈਗਾ।
ਮੈਨੂੰ ਕੀ ਪਤਾ ਵੀ ਤੁਹਾਡੇ ਘਰ ਬਾਰੇ? ਮੈਂ ਤਾਂ ਦੋ ਮਿੰਟ ਜਾਂਦੀ ਆ ਤੇਰੀ ਮੰਮੀ ਕੋਲੇ, ਦੋ ਕੁ ਮਿੰਟ ਜਾ ਕੇ ਉਰੀ ਮੁੜ ਆਉਣੀ ਹੈਗੀ।
ਤਾਈ, ਜਿਹੜੀਆਂ ਗੱਲਾਂ ਤੂੰ ਦੋ ਮਿੰਟਾਂ 'ਚ ਕਰਿਆਉਂਦੀ ਆ, ਉਹ ਤਾਂ ਲੋਕ ਦੋ ਦੋ ਘੰਟਿਆਂ 'ਚ ਨਹੀਂ ਕਰਦੇ।
ਮਾਤਾ, ਦੁਬਾਰੇ ਫੇਰ ਤੂੰ ਪੈ ਗਈ ਐ ਆ ਕੇ। ਆ ਚੱਕ ਕੱਪੜੇ ਨੇ ਤੇ ਮੇਰੇ ਨੇਗੇ ਪ੍ਰੈਸ ਕਰਨ ਵਾਲੇ, ਨਾਲੇ ਅਵਤਾਰ ਦੇ ਨੇ। ਮੈਂ ਬਾਜ਼ਾਰ ਜਾਣਾਗਾ, ਦੋਨਾਂ ਦੇ ਕਰਦੀ, ਨਾਲੇ ਉਹਨਾਂ ਨੂੰ ਚਾਹੀਦੇ ਨੇਗੇ ਸਵੇਰੇ ਕੱਪੜੇ।
ਪੁੱਤ, ਮੈਂ ਤੈਨੂੰ ਪਤਾ ਹੀ ਤੜਕੇ ਦਾ ਕੁਛ ਖਾਦਾ ਨਹੀਂ ਪੀਤਾ ਨਹੀਂ, ਭੁੱਖੇ ਢਿੱਡ ਮੈਂ ਪਈ ਹੈਗੀ। ਮੈਂ ਹੁਣ ਇਹ ਕੱਪੜੇ ਕਿਵੇਂ ਪ੍ਰੈਸ ਕਰੂੰਗੀ?
ਫੇਰ ਕੀ ਹੋ ਗਿਆ? ਰੋਜ਼-ਰੋਜ਼ ਇੰਨਾ ਖਾਨੀ ਐ, ਜੇ ਇੱਕ ਦਿਨ ਭੁੱਖੀ ਰਹਿ ਗਈ ਫੇਰ ਕਿਹੜਾ ਤੂੰ ਲਿੱਸੀ ਹੋ ਗਈ?
ਪੁੱਤ, ਮੈਂ ਤਾਂ ਨਾ ਪਤਾ ਨਹੀਂ ਤਾਂ ਠੰਡ ਕਰਕੇ ਐ, ਪਤਾ ਨਹੀਂ ਭਾਈ ਮੈਂ ਭੁੱਖੀ ਆਈ, ਰੋਟੀ ਨਹੀਂ ਖਾਧੀ ਹੈਗੀ ਹੈ, ਮੇਰੇ ਤਾਂ ਢਿੱਡ 'ਚ ਬਲਾਈ ਦਰਦ ਹੋਈ ਜਾਂਦਾ ਹੈਗਾ। ਹੁਣ ਮੈਂ ਕੱਪੜੇ ਪ੍ਰੈਸ ਕਿਵੇਂ ਕਰੂੰ?
ਤੁਸੀਂ ਐ ਕਰੋ ਮੰਮੀ, ਕੱਪੜੇ ਪ੍ਰੈਸ ਕਰੋ, ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਹੈਗੀ।
ਪੁੱਤ, ਚਾਹ ਨਾਲ ਕੀ ਬਣਦਾ ਹੈ? ਮੈਨੂੰ ਤਾਂ ਭੁੱਖੀ ਵਾਲੀ ਲੱਗ ਰਹੀ ਹੈ।
ਚੰਗਾ, ਐਵੇਂ ਡਰਾਮੇ ਜੇ ਨਾ ਕਰ, ਚੁੱਪ ਕਰਕੇ ਨਾ ਕੱਪੜੇ ਪ੍ਰੈਸ ਕਰ ਦੇ, ਨਹੀਂ ਮੈਂ ਰਾਤ ਵਾਲੀ ਰੋਟੀ ਵੀ ਨਹੀਂ ਦੇਣੀ। ਆ ਚੱਕ ਕੱਪੜੇ। ਮੈਂ ਤਾਂ ਕਰਤੇ ਕੱਪੜੇ ਪ੍ਰੈਸ।
ਹਾਂ ਪੁੱਤ, ਕਰਤੇ ਕੱਪੜੇ ਤਾਂ, ਆਹ ਪੈਂਟ ਜਿਹੀ ਰਹਿੰਦੀ ਸੀ ਬਸ ਇੱਕ।
ਅੱਛਾ, ਲਿਆ ਫੜਾ।
ਚਾਹ ਬਣਾਤੀ ਮੈਨੂੰ?
ਕੋਈ ਨਾ, ਬਣਾ ਦਾਨੀ ਹੈਗੀ ਚਾਹ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਬੜੇ ਚਿਰ ਤੋਂ ਗੇੜਾ ਮਾਰਿਆ।
ਹੋਰ ਭਾਈ, ਪਹਿਲਾਂ ਤਾਂ ਆ ਜਾਂਦਾ ਸੀ ਮੈਂ, ਹੁਣ ਤਾਂ ਮੈਨੂੰ ਤੁਰਨਾ ਹੀ ਔਖਾ ਹੈ।
ਵੀਰੇ, ਮੈਂ ਤਾਂ ਐਂ ਕਹਿੰਦੀ ਸੀ ਵੀ ਗੇੜਾ ਗੂੜਾ ਮਾਰਦਾ ਰਿਹਾ ਕਰ, ਨਾਲੇ ਭੈਣ ਭਰਾ ਨਾ ਖੁਸ਼ ਰਹਿੰਦੇ ਨੇ ਵੀ ਮੇਰਾ ਭਾਈ ਆ ਗਿਆ। ਨਾਲੇ ਬਾਈ ਐਂ ਸੀਗਾ ਵੀ ਭੈਣ ਦਾ ਧਿਆਨ ਰੱਖਿਆ ਕਰ।
ਭਾਈ ਗੁੱਡੀਏ, ਉਹਦੀ ਧਿਆਨ ਰੱਖਣ ਵਾਸਤੇ ਉਹਦੇ ਨੂੰਹ ਪੁੱਤ ਹੈਗੇ ਨੇ ਹੁਣ।
ਬਾਈ ਐਂ ਆ, ਨੂੰਹ ਪੁੱਤ ਤਾਂ ਆਪਦੇ ਥਾਂ ਗਾ, ਭੈਣ ਭਰਾ ਆਪਦੇ ਥਾਂ ਹੁੰਦਾਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇੱਧਰ ਦੀ ਕਿੱਧਰ ਦੀ ਗੇੜਾ ਖਾ ਕੇ ਜਾਵੇਂਗਾ?
ਹੂੰ। ਹਾਂ
ਆਹ ਦੇਖ ਅੰਦਰ ਨੂੰ ਗਲੀ ਮੁੜਦੀ, ਆਪਾਂ ਇੱਥੋਂ ਦੀ ਮੁੜ ਪਾਨੇ ਆ। ਮੈਂ ਵੀ ਉੱਧਰ ਹੀ ਜਾਂਦੀ ਸੀਗੀ।
ਹਾਂ ਬਾ, ਚੱਲ ਫਿਰ ਉਧਰ ਦੀ ਬਾਗ ਚੱਲਦੇ ਆ।
ਹੋਰ ਆ ਜਾ, ਆ ਵੀ ਹੀ ਜਾਂਦੀ ਆ।
ਪੁੱਤ ਵੀਰਪਾਲ, ਮੈਂ ਕੱਪੜੇ ਵੀ ਲਾ ਲਏ, ਮੈਨੂੰ ਹੁਣ ਤਾਂ ਚਾਹ ਬਣਾ ਦੇ ਤੂੰ।
ਕੰਮ ਤਾਂ ਕਰ ਲਓ ਮੰਮੀ, ਚਾਹ ਤਾਂ ਨਾਲੇ ਰਸੋਈ 'ਚ ਬਣੀ ਪਈ ਹੈ, ਚੱਕ ਕੇ ਪੀ ਲਿਓ। ਕਿਉਂ ਮੰਮੀ ਸਾਰਾ ਦਿਨ ਕੰਮ ਕਰੀ ਜਾਂਦੀ ਰਹਿਣੀ ਹੈਗੀ? ਇੰਨੀ ਠੰਡ ਹੈ, ਬਿਮਾਰ ਹੋ ਜਾਏਂਗੀ। ਕਦੇ ਕੱਪੜੇ ਚੱਕ ਲੈ, ਕਦੇ ਭਾਂਡੇ ਚੱਕ ਲੈ, ਆਰਾਮ ਕਰ ਲਿਆ ਕਰ।
ਕੀ ਗੱਲ ਹੋ ਗਈ ਭਾਈ ਗੁੱਡੀਏ?
ਸਤਿ ਸ਼੍ਰੀ ਅਕਾਲ ਮਾਮਾ ਜੀ, ਤੁਸੀਂ ਫੋਨ ਫੋਨ ਹੀ ਨਹੀਂ ਕੀਤਾ ਵੀ ਅੱਜ ਆਉਣਾਗਾ ਮੈਂ।
ਮੈਂ ਤਾਂ ਪੁੱਤ ਨੰਗਿਆ ਜਾਂਦਾ ਸੀ, ਕਿਤੇ ਹੋਰ ਜਾਣਾ ਸੀ, ਮੈਂ ਕਿਹਾ ਚੱਲ ਮੈਂ ਗੇੜਾ ਮਾਰ ਜਾਂ ਗੁੱਡੀਆਂ ਲਵੇ।
ਇਹਦੀ ਭੈਣ ਦਾ ਘਰ ਆ, ਕਦੋਂ ਮਰਜ਼ੀ ਆਉਣ।
ਮਾਮਾ ਜੀ, ਜੇ ਤੁਸੀਂ ਦੱਸ ਕੇ ਆਉਂਦੇ ਤਾਂ ਚੰਗਾ ਸੀ, ਨਹੀਂ ਮੈਂ ਤਾਂ ਕਿਤੇ ਜਾਂਦੀ ਸੀ।
ਕੋਈ ਨਾ ਪੁੱਤ, ਜਿੱਥੇ ਜਾਣਾ ਤੁਸੀਂ ਜਾ ਆਇਓ, ਅਸੀਂ ਹਜੇ ਗੱਲਾਂ ਬਾਤਾਂ ਕਰਦੇ ਆਂ, ਬਹਿਨੇ ਹੈਗੇ ਅੰਦਰ।
ਨਹੀਂ ਮਾਮਾ ਜੀ, ਹੁਣ ਨਹੀਂ ਮੈਂ ਕਿਤੇ ਜਾਣਾ, ਹੁਣ ਤਾਂ ਤੁਸੀਂ ਆਏ ਹੋਗੇ।
ਵੀਰਪਾਲ, ਤੂੰ ਬਾਗ ਜਾ, ਕਿੱਥੇ ਜਾਣਾਗਾ? ਚਾਹ ਪਾਣੀ ਤਾਂ ਬਾਈ ਨੂੰ ਮੈਂ ਬਣਾ ਦੂੰਗੀ।
ਨਹੀਂ ਤਾਈ ਜੀ, ਹੁਣ ਨਹੀਂ ਮੈਂ ਜਾਂਦੀ। ਤੁਸੀਂ ਐ ਕਰੋ ਮੰਮੀ, ਜਾਂ ਤੁਸੀਂ ਮੰਜੇ ਤੇ ਜਾ ਕੇ ਬਹਿ ਜਾਓ, ਗੱਲਾਂ ਬਾਤਾਂ ਕਰ ਲਓ, ਤੇ ਮੈਂ ਚਾਹ ਬਣਾ ਕੇ ਲਿਆਉਣੀ ਹੈ ਤੁਹਾਡੇ ਖਾਤਰ।
ਹੋਰ ਤਾਂ ਗੱਲਾਂ ਦੀਆਂ ਗੱਲਾਂ, ਗੁੱਡੀਏ ਤੁਹਾਡੀ ਨੂੰਹ ਬਹੁਤ ਸਿਆਣੀ ਹੈਗੀ।
ਬਾਈ ਇਹ ਦਿਖਾਵਾਗਾ, ਕਾਹਨੂੰ ਸਿਆਣੀ ਸਿਉਣੀ ਆ। ਤੂੰ ਬੈਠ ਮੰਜੇ ਤੇ, ਤੈਨੂੰ ਸਾਰੀ ਗੱਲ ਦੱਸਦੀ ਆ ਮੈਂ।
ਕੀ ਗੱਲ ਇਹ ਜੀ, ਕੀ ਗੱਲ ਹੋ ਗਈ?
ਤੂੰ ਬੈਠ ਤਾਂ ਸਹੀ।
ਮੈਨੂੰ ਤਾਂ ਨਹੀਂ ਲੱਗਦਾ ਭਈ ਇਹੋ ਜੀ ਗੱਲ ਹੈ ਕੋਈ, ਤੂੰ ਮੈਨੂੰ ਸਮਝਾ ਮਾੜਾ ਜਿਹਾ ਬਹਿ ਕੇ ਕੀ ਕਹਿੰਦੀ ਸੀ। ਆਏ ਹਾਏ ਹਾਏ ਆਏ ਹਾਏ।
ਨਹੀਂ ਬਾਈ, ਮੇਰੀ ਨੂੰਹ ਤਾਂ ਬਹੁਤ ਸਿਆਣੀ ਹੈ, ਬਹੁਤ ਚੰਗੀ ਹੈ, ਆਏ ਗਏ ਦੀ ਬਲਾਈ ਸੇਵਾ ਕਰਦੀ ਹੈ, ਮੇਰੀ ਬਥੇਰੀ ਸੇਵਾ ਕਰਦੀ ਹੈ ਉਹ ਤਾਂ।
ਚੱਲ ਚੰਗੀ ਗੱਲ ਐ, ਸ਼ੁਕਰ ਹੈ ਰੱਬ ਦਾ। ਅੱਜ ਕੱਲ੍ਹ ਇਹੋ ਜਿਹੀਆਂ ਨੂੰਹਾਂ ਕਿੱਥੇ ਮਿਲਦੀਆਂ ਨੇ।
ਕਿਉਂ ਭੈਣੇ ਗੱਪ ਮਾਰਦੀਆਂ? ਮੈਂ ਦੱਸਦੀ ਆ ਬਾਈ ਸਾਰੀ ਗੱਲ। ਕਦੋਂ ਤੱਕ ਕੋਈ ਰਿਸ਼ਤੇਦਾਰ ਕੋਈ ਆਂਢ ਗੁਆਂਢ ਦਾ ਆ ਜੇ, ਉਹ ਤਾਂ ਚੰਗੀ ਬਣ ਜਾਂਦੀ ਇਹਦੀ ਨੂੰ, ਨਹੀਂ ਸਾਰਾ ਦਿਨ ਇਹਨੂੰ ਸਤਾਈ ਜਾਂਦੀ ਆ।
ਹਾਏ ਹਾਏ ਤਾਈ, ਕਿਉਂ ਰੱਬ ਨੂੰ ਥੱਲੇ ਲਾਉਣ ਵਾਲਾ ਕੀਤਾ ਗਾ? ਮੇਰੀ ਸੱਸ ਤਾਂ ਰੱਬ ਵਰਗੀ ਐ, ਮੈਂ ਤਾਂ ਇਹਨੂੰ ਊਂ ਹੀ ਨਹੀਂ ਕਦੇ ਦੁਖੀ ਕੀਤਾ।
ਭੈਣ ਜੀ ਸੱਚ ਬੋਲੋ, ਝੂਠ ਨਾ ਮਾਰੋ, ਨਹੀਂ ਤਾਂ ਤੈਨੂੰ ਨਾ ਇਹ ਆਈ ਮਾਰ ਦੂਗੀ ਅੰਦਰ ਅੰਦਰ।
ਭੈਣ ਜੀ, ਤੁਸੀਂ ਰਹਿਣ ਦਿਓ ਇੰਨੀਆਂ ਜਿਹੀਆਂ ਗੱਲਾਂ ਕਰਨ ਨੂੰ।
ਭਾਈ ਤੁਸੀਂ ਮੈਨੂੰ ਸਮਾਰ ਕੇ ਗੱਲ ਦੱਸੋ, ਤੈਨੂੰ ਇਹ ਤੰਗ ਕਰਦੀ ਹੈਗੀ ਨੂੰਹ ਤੇਰੀ?
ਨਹੀਂ ਭਾਈ, ਮੇਰੇ ਤਾਂ ਨਾ ਕਰਮਾਂ ਦਾ ਫਲ ਹੈ ਜਿਹੜਾ ਮੈਂ ਭੁਗਤੀ ਜਾਨੀ ਆ। ਮੈਂ ਤਾਂ ਨਾ ਬਸ ਸਾਹ ਹੀ ਪੂਰੇ ਕਰਨੇ ਨੇ ਹੁਣ।
ਹਾਏ ਹਾਏ, ਮੈਂ ਤੁਹਾਡੀਆਂ ਆਹ ਗੱਲਾਂ ਸੁਣਨ ਤੋਂ ਪਹਿਲਾਂ ਮਰ ਜਾਂਦੀ ਤਾਂ ਚੰਗਾ ਸੀ। ਮੈਂ ਕਰਦੀ ਆਂ ਅਵਤਾਰ ਨੂੰ ਫੋਨ।
ਦੇਖ ਲੈ ਬਾਈ, ਕਿੰਨੀ ਚੰਗੀ ਬਣਦੀ ਆ, ਸਾਰਾ ਕੰਮ ਕਰਦੀ ਆ, ਭਾਰੀ ਭਾਰੀ ਤਾਂ ਇਹ ਕੱਪੜੇ ਧੋਂਦੀ ਹੈਗੀ, ਸਾਰਾ ਅੰਦਰੋਂ ਪੋਚੇ ਸਾਰਾ ਕੁਝ ਕਰਵਾਉਂਦੀ ਆ, ਬਾਹਰੋਂ ਨਾ ਆਹ ਲਿਆਉਂਦੀ ਆ ਨਾਲ ਤਾਂ ਸਮਾਨ, ਨਾਲ ਸਿੱਧਾ ਅੱਡੇ ਅੱਡੇ ਝੋਲੇ ਹੁੰਦੇ ਨੇਗੇ ਕਿਹੜੇ ਇਹ ਚੱਕ ਕੇ ਲਿਆਉਂਦੀ ਆ। ਹਜੇ ਹੁਣ ਇਹ ਮੁੱਕਰਦੀ ਆ।
ਭੈਣੇ, ਫਿਰ ਤੂੰ ਮੈਨੂੰ ਇਹ ਦੱਸਿਆ ਕਿਉਂ ਨਹੀਂ ਸਾਰੀ ਗੱਲ?
ਵੀਰੇ, ਆਪਣੀ ਰਿਸ਼ਤੇਦਾਰੀ ਬਣੀ ਰਹੇ, ਬਸ ਇੰਨਾ ਹੀ ਚੰਗਾ ਹੈਗਾ।
ਫੋਨ ਕਿਹਦਾ ਆ ਗਿਆ? ਘਰੋਂ ਕਿਵੇਂ ਆ ਗਿਆ?
ਹੈਲੋ।
ਹੈਲੋ।
ਕਿੱਧਰ ਭੱਗ ਗਏ ਜੀ ਤੁਸੀਂ?
ਮੈਂ ਤਾਂ ਇੱਥੇ ਹੀ ਸੀਗਾ। ਹਾਂ, ਕਿਵੇਂ ਸੀ?
ਹੋਣਾ ਤਾਂ ਕੀ ਸੀਗਾ, ਉਹ ਤਾਈ ਤੇ ਮਾਮਾ ਆ ਰਹੇ ਨੇਗੇ।
ਅੱਛਾ।
ਹਾਂ, ਤੇ ਉਹ ਤਾਈ ਨਾ ਮਾਮੇ ਨੂੰ ਦੱਸੀ ਜਾਂਦੀ ਹੈਗੀ ਵੀ ਵੀਰਪਾਲ ਐਂ ਕਰਦੀ ਹੈ, ਮੇਰੇ ਪ੍ਰਤੀ ਬੋਲੀ ਜਾਂਦੀ ਹੈ, ਬਸ ਐਂ ਤਾਂ ਭੜਕਾਈ ਜਾਂਦੀ ਹੈਗੀ।
ਅੱਛਾ। ਅੱਛਾ।
ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਤੁਸੀਂ ਘਰੇ ਆ ਜਾਓ।
ਚੱਲ ਕੋਈ ਨਹੀਂ, ਆ ਜਾਣਾ ਹੈਗਾ।
ਠੀਕ ਹੈ।
ਤੂੰ ਨਾ ਬੋਲੀ ਕੋਈ, ਮੈਂ ਕੋਈ ਨਹੀਂ ਆ ਜਾਣਾ।
ਨਾ, ਮੈਂ ਤਾਂ ਕਾਹਨੂੰ ਬੋਲਦੀ ਹਾਂ।
ਠੀਕ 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 ਹੈ।
ਚੰਗਾ ਜੀ।
ਤੂੰ ਭਾਈ ਮੇਰੇ ਨਾਲ ਚੱਲ, ਮੈਂ ਤੈਨੂੰ ਸਾਂਭ ਸਕਦਾ। ਤੂੰ ਫਿਰ ਇੱਥੇ ਕਿਉਂ ਛਿੱਤਰ ਖਾਈ ਜਾਨੀ ਐ?
ਨਹੀਂ ਵੀਰੇ, ਤੂੰ ਵੀ ਨੂੰਹਾਂ ਪੁੱਤਾਂ ਵਾਲਾ ਹੈ, ਕੌਣ ਕਿਸੇ ਨੂੰ ਸਾਂਭਦਾ ਹੈਗਾ?
ਫੇਰ ਭਾਈ ਕਿੱਡੀ ਗੱਲ ਐ ਇਹ, ਤੂੰ ਮੇਰੇ ਨਾਲ ਚੱਲ, ਉੱਥੇ ਰਹੀਂ ਮੇਰੇ ਲਵੇ ਤੂੰ।
ਕੀ ਮੰਮੀ, ਮੈਂ ਤਾਂ ਪਰੇਸ਼ਾਨ ਹੋ ਗਿਆ ਤੁਹਾਡੀ ਲੜਾਈ ਤੋਂ। ਕਿਉਂ ਕਲੇਸ਼ ਪਾਇਆ ਘਰੇ? ਜੇ ਮੈਂ ਤੇਰੀ ਗੱਲ ਨਹੀਂ ਸੁਣੀ, ਤੂੰ ਤਾਈ ਨੂੰ ਤੇ ਮਾਮੇ ਨੂੰ ਬੁਲਾ ਲਿਆ।
ਤੂੰ ਪੁੱਤ ਆਪਦੀ ਮਾਂ ਦੀ ਗੱਲ ਵੀ ਸੁਣ।
ਮਾਮਾ, ਤੂੰ ਚੰਗਾ ਬੰਦਾ ਯਾਰ, ਮੰਮੀ ਨੇ ਫੋਨ ਕੀ ਕਰਿਆ, ਤੂੰ ਇੱਕ ਮਿੰਟ 'ਚ ਹੀ ਆ ਗਿਆ।
ਉਹ ਨਹੀਂ ਪੁੱਤ, ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ। ਮੈਂ ਤਾਂ ਲੰਘਿਆ ਜਾਂਦਾ ਸੀ ਇੱਥੋਂ ਦੀ, ਕੰਮ ਜਾਂਦਾ ਸੀ, ਮੈਂ ਕਿਹਾ ਚੱਲ ਮੈਂ ਮਿਲ ਜਾਣਾ। ਨਾਲੇ ਤੂੰ ਦੋਨੇ ਪੱਖਾਂ ਦੀ ਗੱਲ ਸੁਣਿਆ ਕਰ, ਇੱਕ ਦੀ ਨਾ ਸੁਣ।
ਉਹ ਮੈਂ ਮਰ ਜਾ, ਮੈਂ ਕੀ ਕਰਾਂ? ਮੇਰਾ ਤਾਂ ਜੀ ਕਰਦਾ ਨਾ ਕੁਛ ਖਾ ਕੇ ਮਰ ਜਾ, ਨਹੀਂ ਤਾਂ ਮੈਂ ਸਾਰਾ ਦਿਨ ਸੇਵਾ ਕਰਦੀ ਆ ਇਹਦੀ, ਨਾਲੇ ਮੇਰੀ ਇਹ ਬੇਇੱਜ਼ਤੀ ਕਰਦੀ ਐ। ਮੈਂ ਹੁਣ ਦੱਸ ਕੀ ਕਰਾਂ?
ਮੈਨੂੰ ਤਾਂ ਯਾਰ ਹੁਣ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਮੈਂ ਹੀ ਮਾੜੀ ਆ, ਮੈਂ ਇਸ ਘਰ ਚੋਂ ਵਗ ਜਾਨੀ ਆ ਫਿਰ।
ਮੰਮੀ, ਹੁਣ ਤੂੰ ਦੱਸ ਮੈਂ ਕਿਵੇਂ ਕਰਾਂ, ਉਵੇਂ ਹੀ ਕਰ ਲੈਣਾ ਹੈਗਾ।
ਮੈਂ ਤਾਂ ਪੁੱਤ ਐਂ ਕਹਿਨੀ ਆ ਵੀ ਤੁਸੀਂ ਖੁਸ਼ ਰਹੋ, ਮੈਂ ਤਾਂ ਕਿਸੇ ਆਸ਼ਰਮ 'ਚ ਛੱਡਿਓ ਭਾਵੇਂ।
ਦੇਖ ਲਓ ਮੰਮੀ, ਅੱਜ ਤਾਂ ਤੁਸੀਂ ਨਾ ਕਾਸਰ ਨਹੀਂ ਛੱਡ ਰਹੇ ਮੇਰੀ ਬੇਇੱਜ਼ਤੀ ਕਰਨ ਤੋਂ, ਅੱਜ ਤਾਂ ਨਾ ਮੈਂ ਕੁਛ ਕਰ ਲੂੰਗੀ।
ਤੂੰ ਸ਼ਾਂਤ ਹੋ ਜਾ ਯਾਰ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਈ, ਤੁਸੀਂ ਲੜੋ ਨਾ, ਮੈਂ ਆਪਦੀ ਭੈਣ ਨੂੰ ਨਾ ਨਾਲ ਲੈ ਜਾਣਾ, ਪੰਜ ਚਾਰ ਦਿਨ ਉੱਥੇ ਲਾ ਆਊਗੀ।
ਮਾਮਾ ਜੀ, ਤੁਸੀਂ ਆਪਦੀ ਭੈਣ ਨੂੰ ਸਮਝਾਓ ਨਾ, ਇਹੀ ਕਸਰ ਰਹਿੰਦੀ ਸੀਗੀ। ਤੁਸੀਂ ਮੇਰੀ ਸਾਰੀ ਰਿਸ਼ਤੇਦਾਰੀਆਂ 'ਚ ਬੇਇੱਜ਼ਤੀ ਕਰੀ ਜਾਂਦੇ ਹੋਗੇ, ਇਹਦਾ ਮਤਲਬ ਤਾਂ ਮੈਂ ਹੀ ਮਾੜੀ ਆ, ਫਿਰ ਮੈਂ ਹੀ ਵਗ ਜਾਣੀ ਹੈਗੀ।
ਮੰਮੀ ਖੁਸ਼ ਆ ਹੁਣ ਆਪਦੇ ਪੁੱਤ ਦਾ ਘਰ ਖਰਾਬ ਕਰਕੇ?
ਤੇ ਤੂੰ ਕਿੱਧਰ ਜਾਨੀ ਐ? ਤੇਰਾ ਘਰ ਹੈ, ਤੇਰਾ ਹੀ ਰਹੂਗਾ, ਤੈਂ ਕਿਧਰੇ ਨਹੀਂ ਜਾਣਾ ਹੈਗਾ। ਜਿਵੇਂ ਤੂੰ ਕਹੇਂਗੀ ਅਸੀਂ ਉਵੇਂ ਹੀ ਕਰਾਂਗੇ।
ਛਿੰਦਰੇ ਦੇ ਜਾਂਦੀ ਆ ਜਾਣ ਦੇ, ਕਿਉਂ ਮੋੜਦੀ ਹੈਗੀ? ਤੈਨੂੰ ਤਾਂ ਤੇਰੇ ਹਿੱਸਰ ਚੜਦੀ ਹੈਗੀ।
ਵੀਰੇ, ਭੈਣੇ, ਤੁਸੀਂ ਜਾਓ, ਸਾਡਾ ਘਰ ਹੈ, ਖਰਾਬ ਨਾ ਕਰੋ, ਅਸੀਂ ਆਪੇ ਸੁਲਝਾ ਲਾਂਗੇ।
ਨਾ ਸਾਰੇ ਰਿਸ਼ਤੇਦਾਰਾਂ 'ਚ ਮੇਰੀ ਬੇਇੱਜ਼ਤੀ ਤਾਂ ਕਰਾਤੀ, ਮੈਂ ਇੱਥੇ ਰਹਿ ਕੇ ਕੀ ਕਰਨਾ? ਮੈਂ ਨਹੀਂ ਰਹਿੰਦੀ ਹੁਣ ਉਰੇ।
ਨਾ ਭਾਈ, ਤੂੰ ਆਪਦੇ ਘਰੇ ਰਹਿ, ਆਪਦਾ ਰਸੋ ਬਸੋ। ਚੱਲ ਕੁੜੀਏ, ਤੂੰ ਮੇਰੇ ਨਾਲ ਚੱਲ।
ਨਹੀਂ ਮਾਮਾ ਜੀ, ਮੇਰੇ ਤੇ ਤਕਲੀਫ ਹੈ ਨਾ ਮੰਮੀ ਨੂੰ, ਮੈਂ ਜਾਨੀ ਆ।
ਵੀਰੇ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਸਾਡਾ ਘਰ ਨਾ ਖਰਾਬ ਕਰੋ ਤੇ ਹਾੜੇ ਤੁਸੀਂ ਵਗ ਜਾਓ।
ਤੂੰ ਚੱਲ ਮੇਰੇ ਨਾਲ, ਮੇਰੇ ਲਵੇ ਰਹੀ, ਮੈਂ ਰੱਖ ਲੂੰਗਾ ਤੈਨੂੰ, ਕੋਈ ਤੂੰ ਟੈਨਸ਼ਨ ਨਾ ਲੈ ਇਹ ਕੰਮ ਦੀ।
ਨਹੀਂ, ਮੈਂ ਤਾਂ ਆਪਦੇ ਘਰ ਹੀ ਰਹੂੰਗੀ, ਔਖੀਆਂ ਚਾਹੇ ਸੌਖੀਆਂ।
ਮੰਮੀ, ਪਹਿਲਾਂ ਮਾਮੇ ਨੂੰ ਬੁਲਾਇਆ ਕਿਉਂ ਸੀ? ਹੁਣ ਤੂੰ ਇਹਨਾਂ ਨੂੰ ਹੱਥ ਜੋੜ ਜੋੜ ਕੇ ਭੇਜਦੀ ਹੈਗੀ।
ਕੋਈ ਨਾ ਭੈਣੇ, ਵਗਤ ਅਸੀਂ ਜਾਂਦੇ ਆ। ਭਈ ਮੇਰੀ ਵੀ ਗੱਲ ਸੁਣ ਲਾ, ਕਿਤੇ ਮਾਵਾਂ ਨਹੀਂ ਮਿਲਦੀਆਂ ਹੁੰਦੀਆਂ, ਜੇ ਇੱਕ ਵਾਰੀ ਮਾਮਾ ਵਗ ਜਾਂਦਾ ਫੇਰ ਜ਼ਿੰਦਗੀ 'ਚ ਭਾਲਦਾ ਰਹੇਗਾ। ਚੱਲ ਬਈ ਆਪਾਂ ਚੱਲੀਏ, ਇਹਨਾਂ ਨੂੰ ਦੇਖ।
ਇਹ ਗੱਲ ਸਮਝ ਲੈ ਭਾਈ ਤੂੰ। ਕੁੜੀਏ, ਤੂੰ ਵੀ ਸੋਚ ਲੈ ਹੁਣ ਇੱਕ ਵਾਰੀ।
ਚੁੱਪ ਕਰ ਬਈ, ਬੈਠ, ਹੌਸਲਾ ਜਿਹਾ ਰੱਖ, ਨਿਆਣਾ ਗਾ, ਕਿਹੜਾ ਕੁਛ ਬੋਲ ਗਿਆ।
ਤੂੰ ਮੈਨੂੰ ਐਂ ਦੱਸ ਭੈਣੇ, ਮੈਂ ਕੋਈ ਮਾੜੀ ਗੱਲ ਕੀਤੀ ਸੀ? ਹੁਣ ਤੂੰ ਐਂ ਲੈ ਲੈ, ਆਪਣੀ ਕੁੜੀ ਨੇ ਮੈਨੂੰ ਹੱਥ ਬੰਨ ਕੇ ਕਹਿਤਾ ਵੀ ਭਾਈ ਵਗ ਜਾ। ਮੈਂ ਤਾਂ ਚੰਗੀ ਗੱਲ ਹੀ ਕਿਹਾ ਸੀ ਉਹਨੂੰ ਵੀ ਤੂੰ ਮੇਰੇ ਨਾਲ ਵਗ ਚੱਲ।
ਇਹ ਤਾਂ ਹੈ ਭਾਈ, ਚੰਗਾ ਚੁੰਗਾ ਅੱਜ ਕੱਲ੍ਹ ਕੌਣ ਦੇਖਦਾ ਹੈਗਾ। ਤੂੰ ਮੇਰੀ ਗੱਲ ਸੁਣ, ਤੂੰ ਚੁੱਪ ਕਰ। ਅਸੀਂ ਨਾ ਕੁਛ ਸੋਚਿਆ ਹੋਇਆਗਾ, ਕਿਹੜਾ ਵੀਰਪਾਲ ਦਾ ਚਿਹਰਾ ਹੈਗਾ ਸਾਰਿਆਂ ਨੇ ਮੂਹਰੇ ਲਿਆਉਣਾਗਾ।
ਹੈ ਭਾਈ ਕੁੜੀਏ, ਇਹ ਕਿਵੇਂ?
ਵੀ ਤੇ ਸਹੀ ਟਾਈਮ ਆਉਣ ਦੇ, ਤੈਨੂੰ ਸਾਰਾ ਕੁਝ ਪਤਾ ਲੱਗ ਜੂ। ਤੂੰ ਤਾਂ ਦੋ ਮਿੰਟ ਪੈ ਕੇ ਆਰਾਮ ਕਰ, ਮੈਂ ਚਾਹ ਬਣਾ ਕੇ ਲਿਆਉਣੀ ਆ। ਉੱਥੇ ਤਾਂ ਨਹੀਂ ਚਾਹ ਦੀ ਘੁੱਟ ਪਿਆਈ ਉਹਨਾਂ ਨੇ।
ਚੱਲ ਯਾਰ।
ਖੜੇ ਹੋਇਓ ਜੀ, ਰੋਟੀ ਬਣੀ ਪਈ ਹੈ, ਰੋਟੀ ਖਾ ਲਓ, ਨਾਲੇ ਮੰਮੀ ਨੂੰ ਬੁਲਾ ਲਓ।
ਮੈਂ ਨਹੀਂ ਰੋਟੀ ਖਾਂਦਾ, ਮੇਰਾ ਮਨ ਨਹੀਂ ਕਰਦਾ ਰੋਟੀ ਖਾਣ ਨੂੰ ਯਾਰ।
ਐਵੇਂ ਨਹੀਂ ਚੰਗਾ ਲੱਗਦਾ ਹੁੰਦਾ ਘਰ 'ਚ, ਰੋਟੀ ਬਣੀ ਪਈ ਹੈਗੀ, ਸਾਰੇ ਨਾਰਾਜ਼ ਬੈਠੇ ਹੋਗੇ। ਮੰਮੀ ਦੀ ਸਿਹਤ ਤਾਂ ਪਹਿਲੀ ਨਹੀਂ ਠੀਕ ਰਹਿੰਦੀ, ਜੇ ਉਹਨੇ ਰੋਟੀ ਨਾ ਖਾਧੀ ਕੁਛ ਹੋ ਗਿਆ, ਸਾਰੀ ਗੱਲ ਆਪਣੇ ਤੇ ਆ ਜਾਊਗੀ।
ਚੱਲ ਠੀਕ ਹੈ, ਖਾਣਾ ਰੋਟੀ ਮੈਂ ਫਿਰ।
ਤੁਸੀਂ ਐ ਕਰੋ, ਮੰਮੀ ਸੁੱਤੀ ਪਈ ਐ, ਨਾਲੇ ਮੰਮੀ ਨੂੰ ਬੁਲਾ ਲਿਓ।
ਬੁਲਾ ਲਿਆ ਹੁਣ। ਚੱਲ ਪਾ ਲਾ ਰੋਟੀ ਨੂੰ।
ਆਹੋ, ਆ ਜਾਓ ਬਾਹਰ। ਪਾਉਣੀ ਹੈ।
ਮੰਮੀ, ਰੋਟੀ ਖਾ ਲੈਂਦੇ ਤੁਸੀਂ।
ਨਾ, ਮੇਰਾ ਨੀ ਚਿੱਤ ਹੈ ਯਾਰ, ਮੈਂ ਨਹੀਂ ਖਾਂਦੀ ਰੋਟੀ, ਤੁਸੀਂ ਖਾ ਲਓ।
ਇੰਨੀ ਜਿੱਦ ਕਾਹਤੋਂ ਕਰੀ ਜਾਂਦੇ? ਰੋਟੀ ਤਾਂ ਖਾ ਲਓ।
ਮੇਰਾ ਜੀ ਨਹੀਂ ਕਰਦਾ।
ਆ ਲਓ ਮੰਮੀ ਰੋਟੀ। ਐਵੇਂ ਜਿੱਦ ਨਹੀਂ ਕਰਦੇ ਹੁੰਦੇ, ਰੋਟੀ ਨਾਲ ਕਾਹਦਾ ਗੁੱਸਾ ਹੈਗਾ? ਰੋਟੀ ਖਾਓ ਤੁਸੀਂ, ਖੜੇ ਹੋ ਕੇ ਲਓ।
ਖਾ ਲਓ ਮੰਮੀ, ਫੜ ਲਓ ਰੋਟੀ।
ਮੰਮੀ, ਤੇਰੀ ਨੂੰਹ ਦੇਖ ਕਿੰਨੀ ਚੰਗੀ ਹੈਗੀ, ਤੇਰੇ ਵਾਸਤੇ ਉਰੇ ਰੋਟੀ ਲੈ ਕੇ ਆਈ। ਮੈਂ ਸੁੱਤਾ ਪਿਆ ਸੀ, ਮੈਨੂੰ ਉੱਥੋਂ ਉਠਾ ਕੇ ਲਿਆਈ ਵੀ ਨਾਲੇ ਤੁਸੀਂ ਰੋਟੀ ਖਾ ਲਓ, ਨਾਲੇ ਮੰਮੀ ਨੂੰ ਖਵਾ ਦਿਓ। ਤੁਸੀਂ ਵੀ ਐਵੇਂ ਗੁੱਸਾ ਨਾ ਕਰਿਆ ਕਰੋ।
ਆਇਓ ਜੀ, ਰੋਟੀ ਖਾ ਲਓ, ਤੁਹਾਡੀ ਰੋਟੀ ਪਾਈ ਪਈ ਐ।
ਆਉਣਾ ਹੈਗਾ।
ਨਾ ਸਾਰੇ ਤਾਂ ਘਰ ਦਾ ਕੰਮ ਪਿਆ ਹੈਗਾ, ਫੜਾ ਮੈਨੂੰ ਥਾਲੀ। ਤੇ ਉਹ ਕੌਣ ਕਰੂਗਾ? ਰੋਟੀ ਖਾਣ ਬਹਿ ਗਈ ਤੂੰ ਤਾਂ।
ਪੁੱਤ, ਮੇਰੇ ਤਾਂ ਨਾ ਬਾਹਲੀ ਡਾਊਨ ਹੋਈ ਪਈ ਹੈ ਸਿਹਤ, ਮੈਥੋਂ ਕੰਮ ਨਹੀਂ ਹੈ ਜੀ।
ਨਾ ਕੱਲ ਤੂੰ ਮੇਰੇ ਨਾਲ ਚੰਗੀ ਕੀਤੀ ਐ, ਸਾਰੇ ਰਿਸ਼ਤੇਦਾਰਾਂ 'ਚ ਮੇਰੀ ਬੇਇੱਜ਼ਤੀ ਕਰਵਾ ਕੇ, ਮੈਨੂੰ ਤਾਂ ਤੇਰੇ ਭੋਰਾ ਤਰਸ ਨਹੀਂ ਆਉਂਦਾ ਹੁਣ।
ਪੁੱਤ, ਬਲਜੀਤ ਹੀ ਕਹੀ ਹੈ ਜਿਹੜਾ ਕੁਛ ਕਹੀ ਗਿਆ, ਮੈਂ ਤਾਂ ਦੇਖ ਕੁਛ ਨਹੀਂ ਕਿਹਾ ਤੈਨੂੰ।
ਮੈਂ ਤੇਰੀ ਹੁਣ ਇੱਕ ਨਹੀਂ ਸੁਣਨੀ, ਜਾਂ ਕੱਪੜਿਆਂ ਦਾ ਢੇਰ ਪਿਆ, ਜਾ ਕੇ ਧੋ, ਖੜੀ ਹੋ।
ਯਾਰ ਗੁੱਲੀ ਡੰਡਾ ਜਾਂ ਤਾਂ ਕਿਤੇ ਜੇ ਮਰਿਆ ਪਿਆ, ਕਿਤੇ ਖੜਾ ਹੈਗਾ, ਇਹਦਾ ਵੀ ਕੋਈ ਪਤਾ ਨਹੀਂ ਲੱਗਦਾ ਯਾਰ। ਚੱਲ ਦੇਖਦੇ ਆਂ, ਚੱਲ ਤਾਂ ਸੱਤ ਕੁ ਦਿਨ ਹੋਇਆ ਕਰੀ ਨੂੰ ਯਾਰ, ਦਸ ਬਾਰਾਂ ਦਿਨਾਂ 'ਚ ਪਤਾ ਲੱਗ ਜੂ ਕੀ ਗੱਲਬਾਤ ਹੈ।
ਕੀ ਹਾਲ ਆ ਬਾਈ?
ਹੋਰ ਬਈ ਅਮਰਤਾ, ਕਿਵੇਂ ਆ?
ਠੀਕ ਆ ਬਾਈ।
ਠੀਕ ਆ ਬਾਈ, ਵਧੀਆ।
ਕੀ ਕਰੀ ਜਾਂਦਾ ਸੀ?
ਕੁਛ ਨਹੀਂ ਬਾਈ ਯਾਰ, ਮੈਂ ਤਾਂ ਗੁੱਲੀ ਡੰਡਾ ਦੇਖਦਾ ਸੀਗਾ, ਉਹ ਤਾਂ ਮਰਿਆ ਜਾ ਹੋਇਆ ਪਿਆ ਯਾਰ, ਹਫਤਾ ਹੋਇਆ ਸਪਰੇਅ ਕਰੀ ਨੂੰ।
ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ ਬਾਈ ਯਾਰ।
ਕੀ ਦਿਖਾਉਣਾ ਬਾਈ? ਮੈਨੂੰ ਕਾਹਲੀ ਸੀਗੀ ਯਾਰ ਬਸ।
ਬਸ ਇੱਕ ਮਿੰਟ ਰੁਕ ਜਾ।
ਇਹੋ ਜਿਹਾ ਕੀ ਆ ਬਾਈ?
ਤੁਸੀਂ ਇੱਕ ਮਿੰਟ ਦੇਖ ਹੀ ਲਓ ਬਾਈ।
ਮੈਂ ਤੇਰੀ ਹੁਣ ਇੱਕ ਨਹੀਂ ਸੁਣਨੀ, ਜਾਂ ਕੱਪੜਿਆਂ ਦਾ ਢੇਰ ਪਿਆ, ਜਾ ਕੇ ਧੋ, ਖੜੀ ਹੋ।
ਅਮਰਤਾ, ਜਾਨਾ ਬਈ ਮੈਂ ਹੁਣੀ, ਤੇ ਵੀਡੀਓ ਨਾ ਮੈਨੂੰ ਹੁਣੀ ਸੈਂਡ ਕਰ ਦੇ।
ਇੱਕ ਮਿੰਟ ਬਾਈ, ਵੀਡੀਓ ਸੈਂਡ ਮੈਂ ਕਰ ਦਿੰਦਾ, ਪਰ ਮੇਰਾ ਨਾਂ ਨਾ ਲਈ ਬਾਈ।
ਨਾ ਨਾ ਬਾਈ, ਤੇਰਾ ਕੋਈ ਨਾ ਨਹੀਂ। ਮੈਂ ਜਾਨਾ ਹੈਗਾ।
ਆ ਬਾਈ, ਮੈਂ ਮੈਂ ਵੀ ਉੱਧਰ ਹੀ ਜਾਣਾ, ਇੱਕ ਮਿੰਟ ਰੁਕ ਜਾ।
ਛੇਤੀ ਕਰ ਬਾਈ ਫਿਰ।
ਮੈਂ ਤੁਹਾਨੂੰ ਇੱਥੇ ਉਤਾਰ ਦੂੰਗਾ ਮੈਂ।
ਮੈਂ ਤਾਂ ਬਾਹਲੇ ਭੁਲੇਖੇ 'ਚ ਫਿਰਦਾ ਸੀ ਬਾਈ।
ਬਾਈ ਬਾਈ ਬਾਈ।
ਲੈ ਪੁੱਤ, ਮੈਂ ਤਾਂ ਹੁਣ ਕੱਪੜੇ ਧੋਏ ਆਈ ਸਾਰੇ।
ਕੱਪੜੇ ਤਾਂ ਧੋਤੇ, ਆ ਚੱਕ ਮੰਮੀ ਝਾੜੂ, ਝਾੜੂ ਲਾ ਦੇ।
ਪੁੱਤ, ਮੈਨੂੰ ਸਾਹ ਤਾਂ ਲੈਣ ਦੇ ਦੇ।
ਕਿਧਰੇ ਨਹੀਂ ਤੇਰੇ ਸਾਹ ਮੁੱਕ ਚੱਲੇ, ਮੈਂ ਤੇਰਾ ਕੱਲ ਵਾਲਾ ਬਦਲਾ ਵੀ ਲੈਣਾ ਹਜੇ। ਆ ਲਾ ਦੇ ਸਾਰੇ ਝਾੜੂ। ਲੈ ਮੰਮੀ, ਤੂੰ ਕਿ ਝਾੜੂ ਲਾਈ ਨਹੀਂ ਆ? ਛੱਡ, ਮੈਂ ਲਾ ਦੂੰਗੀ, ਤੂੰ ਆਰਾਮ ਕਰ ਲਿਆ ਕਰ।
ਬਸ ਰਹਿਣ ਦੇ, ਮੈਨੂੰ ਪਤਾ ਲੱਗ ਗਿਆ ਤੇਰੀਆਂ ਸਾਰੀਆਂ ਗੱਲਾਂ ਦਾ। ਹੁਣ ਆ ਮੇਰੇ ਸਾਹਮਣੇ ਖੇਖਣ ਜੇ ਨਾ ਕਰ।
ਆਹ ਦੇਖ ਲਓ ਤੁਹਾਡੇ ਸਾਹਮਣੇ, ਮੈਂ ਤਾਂ ਮੰਮੀ ਨੂੰ ਕੰਮ ਤੋਂ ਰੋਕਦੀ ਹੁੰਨੀ ਆ, ਇਹ ਤੁਹਾਡੇ ਸਾਹਮਣੇ ਨਾ ਕੰਮ ਕਰਕੇ ਦਿਖਾਉਂਦੀ ਹੈਗੀ।
ਤੂੰ ਐ ਨਹੀਂ ਮੰਨਣਾ, ਆ ਤੈਨੂੰ ਮੈਂ ਦਿਖਾਉਣਾ ਵੀਡੀਓ, ਆ ਦੇਖ ਲੈ।
ਸਾਰੇ ਤਾਂ ਘਰ ਦਾ ਕੰਮ ਪਿਆ ਹੈਗਾ, ਫੜਾ ਮੈਨੂੰ ਥਾਲੀ। ਤੇ ਉਹ ਕੌਣ ਕਰੂਗਾ? ਰੋਟੀ ਖਾਣ ਬਹਿ ਗਈ ਤੂੰ ਤਾਂ।
ਮੈਂ ਤੇਰੀ ਹੁਣ ਇੱਕ ਨਹੀਂ ਸੁਣਨੀ, ਜਾਂ ਕੱਪੜਿਆਂ ਦਾ ਢੇਰ ਪਿਆ, ਜਾ ਕੇ ਧੋ, ਖੜੀ ਹੋ।
ਆ ਦੇਖ ਲਈ ਹੁਣ।
ਮੈਂ ਕੋਈ ਨਹੀਂ ਕੁਛ ਕੀਤਾ ਜੀ, ਖਬਰ ਹੈ ਕਿਹਨੇ ਝੂਠੀ ਵੀਡੀਓ ਬਣਾਈ ਹੈਗੀ।
ਮੈਂ ਤੇਰੇ ਨਾਲ ਜਮਾ ਮੱਥਾ ਨਹੀਂ ਮਾਰਨਾ ਤੇਰੇ ਵਰਗੀ ਨਾਲ। ਚੱਲ ਮੇਰੇ ਘਰੋਂ ਨਿਕਲ ਤੂੰ।
ਨਾ ਪੁੱਤ, ਰਹਿਣ ਦਿਓ।
ਮੰਮੀ, ਜੁਰਮ ਕਰਨ ਵਾਲੇ ਨਾ ਜਿਹੜਾ ਜੁਰਮ ਦੇਖਦਾ ਹੈ, ਉਹ ਉਦੋਂ ਵੀ ਮਾੜਾ ਹੁੰਦਾ ਹੈ। ਮੈਨੂੰ ਕੱਢ ਹੀ ਦਿੰਨਾ ਘਰੋਂ।
ਪੁੱਤ, ਤੇਰਾ ਘਰ ਖਰਾਬ ਹੁੰਦਾ ਹੈ, ਲਿਆ ਉਹਨੂੰ।
ਮੰਮੀ, ਉਹਨੇ ਆਪਾਂ ਨੂੰ ਨਾ ਪਾਗਲ ਬਣਾਇਆਗਾ, ਉਹਦੀ ਗਲਤੀ ਨਹੀਂ ਇਹ, ਉਹਨੇ ਆਪਾਂ ਨੂੰ ਬੇਵਕੂਫ ਬਣਾ ਕੇ ਰੱਖਿਆ ਹੋਇਆ ਹੈਗਾ। ਉਹ ਕੋਈ ਅਣਜਾਣ ਨਹੀਂ ਸੀਗੀ। ਮੈਂ ਨਹੀਂ ਲੈ ਕੇ ਆਉਂਦਾ ਉਹਨੂੰ।
ਪੁੱਤ, ਤੈਨੂੰ ਮੇਰੀ ਸਹੁੰ ਲੱਗੇ, ਉਹਨੂੰ ਲਿਆ, ਮੈਂ ਤੇਰਾ ਘਰ ਖਰਾਬ ਹੁੰਦਾ ਨਹੀਂ ਦੇਖ ਸਕਦੀ।
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਨਹੀਂ ਲੈ ਕੇ ਆਉਣਾ ਉਹਨੂੰ। ਉਹਨੇ ਮੇਰੀ ਮਾਂ ਤੇ ਪਤਾ ਕਿੰਨਾ ਜੁਰਮ ਕੀਤਾ ਹੈਗਾ। ਉਹਦੀ ਹੁਣ ਜੇ ਚਾਰ ਦਿਨ ਪੇਕੇ ਰਹੀ, ਅਕਲ ਟਿਕਾਣੇ ਆ ਜੂਗੀ, ਪਤਾ ਲੱਗ ਜੂ ਉਹਨੂੰ।
ਹੁਣ ਚੰਗੀ ਆ? ਇੰਨਾ ਕੁਛ ਕਰਦੀ ਸੀ, ਤੈਨੂੰ ਐ ਸੀ ਵੀ ਕੋਈ ਦੇਖਦਾ ਨਹੀਂਗਾ, ਪਰਮਾਤਮਾ ਸਾਰਾ ਕੁਛ ਦੇਖਦਾਗਾ।
ਤਾਈ ਜੀ, ਮੈਥੋਂ ਗਲਤੀ ਹੋ ਗਈ।
ਪੁੱਤ, ਕਿਹੜਾ ਕੰਮ ਤੈਂ ਕੀਤਾਗਾ, ਉਹਦੇ ਖਾਤਰ ਅਸੀਂ ਤਾਂ ਮਾਫ ਕਰ ਦਾਂਗੇ, ਪਰ ਨਾ ਪਰਮਾਤਮਾ ਨਹੀਂ ਮਾਫ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਬਸਕ੍ਰਾਈਬ ਕਰਨ ਨਾਲ ਜਿਹੜੀ ਅਸੀਂ ਵੀਡੀਓ ਪਾਉਣੇ ਆ, ਉਹ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਪਰਮਜੀਤ ਕੌਰ ਗਿੱਲ ਕੈਨੇਡਾ, ਜਸਵਿੰਦਰ ਕੌਰ, ਗਗਨਦੀਪ ਕੌਰ, ਜਗਤਾਰ ਚੱਕ ਭਾਈ ਕੇ, ਏਕਮ ਕਰਨ, ਰੇਖਾ ਬਰਨਾਲਾ, ਬਲਜੀਤ ਬਰਨਾਲਾ, ਦਲਜੀਤ U S A, Rupinder Singh Rinku, Har Harjant Singh Lubhana, Lakhvir Kaur, Parminder Kotla, Rupinderdeep, Kuldeep Bandesha, Daljit Kaur, Phula Singh. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਿਓ। ਇੱਕ ਹੋਰ ਬੇਨਤੀ ਹੈ, ਤੁਸੀਂ ਸਾਡੀ ਵੀਡੀਓ ਨੂੰ ਨਾ ਸ਼ੇਅਰ ਨਹੀਂ ਕਰਦੇ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਦੇਖਿਆ ਕਰੋ ਤੇ ਜਦੋਂ ਵੀਡੀਓ ਦੇਖਣ ਲੱਗ ਜਾਓ ਤਾਂ ਪੂਰੀ ਵੀਡੀਓ ਦੇਖਿਆ ਕਰੋ, ਫੇਰ ਪਤਾ ਲੱਗਦਾ ਵੀਡੀਓ ਦੇ ਵਿੱਚ ਕੀ ਹੈ। ਤੇ ਜੇ ਉਹਦੇ 'ਚ ਕੋਈ ਗਲਤੀ ਜਾਂ ਕੋਈ ਮਿਸਟੇਕ ਹੁੰਦੀ ਹੈ, ਉਹ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।